ਹਾਂਜੀ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਤੇ ਨਵੇਂ ਦਿਨ ਦੇ ਵਿੱਚ। ਟਾਈਮ ਹੋ ਚੁੱਕਿਆ ਚਾਰ ਵੱਜ ਚੁੱਕੇ। ਅੱਜ ਲੇਟ ਬਲੌਗ ਸ਼ੁਰੂ ਕਰਨ ਦਾ ਜਿਹੜਾ ਮੇਨ ਕਾਰਨ ਉਹ ਇਹ ਸੀ ਵੀ ਅੱਜ ਆਪਾਂ ਜਾ ਰਹੇ ਹਾਂ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨ ਵੀ ਵਧੀਆ ਕੰਮਕਾਰ ਬਖਸ਼ਿਆ ਪ੍ਰਮਾਤਮਾ ਨੇ। ਬਾਕੀ ਸਾਰਿਆਂ ਦੇ ਸਰਬੱਤ ਦਾ ਭਲਾ ਮੰਗਣ ਵੀ ਤੰਦਰੁਸਤੀ ਰਹਿਣ। ਸਾਰਾ ਸਮਾਨ ਧਰ ਲਿਆ, ਆਪਣੇ ਨਾਲ ਜਾ ਰਹੀ ਹੈ ਬੇਅੰਤ ਤੇ ਉਹਦਾ ਬੇਟਾ।
ਚਮਚਾ ਤਾਂ ਪਤਾ ਨਹੀਂ ਅੱਛਾ।
ਤੇ ਆਹ ਮੈਡਮ ਨੇ ਪੰਜਾਹ ਸੂਟ ਬਦਲਤੇ, ਹੁਣ ਉਦੋਂ ਬਾਅਦ ਆਹ ਪਾ ਕੇ ਆਈ ਆ। ਹਜ਼ਾਰ ਵੀ ਉੱਠ ਖੜਿਆ। ਚੱਲੀਏ ਜੀ।
ਖੜ ਜਾ।
ਚਮਚਾ ਕਾ ਜਾ ਪਤਾ।
ਜੁਝਾਰ ਨੇ ਸੌਣਾ।
ਇੱਥੇ ਰੱਖ ਕੇ ਗਈ ਆ ਸਾਰਾ ਕੁਝ ਵੀਰਪਾਲ। ਤੇ ਸਾਨੂੰ ਅੱਜ ਆਏ ਆ ਵੀ ਅਸੀਂ ਅੱਜ ਹੀ ਮੱਥਾ ਟੇਕੀ ਜਾ ਕੇ, ਹਨਾ।
ਹਾਂ, ਸਾਨੂੰ ਆਏ ਆ ਵੀ ਅਸੀਂ ਅੱਜ ਹੀ ਮੱਥਾ ਟੇਕੀਏ, ਕਿਉਂਕਿ ਜੇ ਆਪਾਂ ਨੂੰ ਪਰਮਾਤਮਾ ਨੇ ਕੰਮ ਬਖਸ਼ਿਆ ਤਾਂ ਉਹਦਾ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ ਹੈਗਾ।
ਹਾਂ, ਚਾਹੀਦਾ। ਚਲੋ ਬਾਕੀ ਆਪਾਂ ਮਿਲਦੇ ਆ ਰਸਤੇ 'ਚ, ਹਨਾ।
ਹਾਂਜੀ, ਬਾਕੀ ਆਪਾਂ ਮਿਲਦੇ ਹਾਂ ਤੁਹਾਨੂੰ।
ਚੱਲ ਆਪਾਂ ਪਹੁੰਚ ਗਏ ਮੋਗੇ ਦੇ ਜੂ ਜੀ ਖਾਤਰ। ਹੁਣ ਕੇਲੇ ਲੈ ਰਹੇ ਆ। ਤੂੰ ਵੀ ਖਾਏਗਾ?
ਜੂਜੂ ਖਾਤਰ ਫਰੂਟ ਲੈ ਰਹੇ ਆ।
ਹੈ, ਤੂੰ ਵੀ ਖਾਏਗਾ? ਠੀਕ ਆ, ਖਾ ਲਾਂਗੇ, ਖਾ ਲਾਂਗੇ।
ਖਾ ਲਾਂਗੇ ਜੀ, ਕਹਿੰਦਾ ਖਾ ਲਾਂਗੇ, ਖਾ ਲਾਂਗੇ ਜੀ, ਕਹਿੰਦਾ ਕੋਈ ਚੱਕਰ ਨਹੀਂ। ਦੇਖੀ ਦੇਖੀ ਜੁਝਾਰ ਖੁਸ਼ ਹੁੰਦਾ ਕਿਉਂਕਿ ਇਹ ਫਰੂਟਸ ਦੇਖਦਾ ਗਾ ਕਾਰਟੂਨ 'ਚ।
ਹਾਂ, ਤੂੰ ਦਵਾਈ ਲੈਣੀ ਆ ਮੈਂ ਵੀ ਇੱਕ ਲੋਟ ਹੁਣ ਤਾਂ।
ਉਹ ਤਾਂ ਠੀਕ ਲੱਗ ਰਿਹਾ, ਕੁਝ ਖਾ ਪੀ ਲੂੰਗੀ ਵੈਸੇ।
ਇੱਕ ਤਾਂ ਸਾਡੇ ਨਾਲ ਮਰੀਜ਼ ਆ ਨਾ ਇੱਕ ਨਾਲ ਹੀ, ਇਹ ਗੱਡੀ 'ਚ ਬੈਠਣ ਸਰ ਕਹਿੰਦਾ ਮੈਂ ਗੋਲੀਆਂ ਦਵਾ।
ਇਹ ਮਰੀਜ਼ ਵੀ ਤੁਹਾਨੂੰ ਸਦਾ ਬਹਾਰ ਹੀ ਰਹੂਗਾ।
ਹਾਂ, ਜੂ ਜੂ ਪੂਰੇ ਗੌਰ ਨਾਲ ਦੇਖ ਰਿਹਾ ਹਨਾ ਵੀ।
ਹੈ ਇਹ ਫਰੂਟ ਆ, ਦੇਖ
ਫਰੂਟ ਤਾਂ ਵੀਰੇ ਬੜਾ ਕੁਝ ਹੁੰਦਾ, ਦੇਖ ਕੇ ਦੇਖਿਓ।
ਫਿਰ ਉਹਦੇ ਵਿੱਚ ਦੇਖਦਾ ਨਾ ਇਹ ਕਾਰਟੂਨਾਂ 'ਚ ਫਰੂਟ, ਇਹ ਉਹਨੂੰ ਉਹੀ ਦੀਂਦੇ ਨੇ ਹੁਣ ਮੂਹਰੇ ਰਿਐਲਿਟੀ 'ਚ।
ਫਰੂਟਸ ਤਾਂ ਇਹ ਵਾਲਾ ਦੇਖਦਾ। ਹਾਂ, ਦੇਖੀ ਅੰਬਾਂ ਦੀ ਰੁੱਤ ਆ ਗਈ।
ਮਨਪ੍ਰੀਤ, ਇਹਨੂੰ ਰਾ- ਅੱਜ ਯਾਦ ਰੱਖੀ ਦਾ ਅੰਮ੍ਰਿਤਸਰੋਂ ਨਾ ਰਬੜ ਦੇ ਫਰੂਟ ਜੇ ਦਵਾਵਾਂਗੇ ਸਾਰੇ, ਕੇਲਾ ਹੋਰ।
ਠੀਕ ਹੈ।
ਹਾਂ, ਬਨਾਨਾ ਹੁੰਦਾ, ਉਹ ਬਣੇ ਹੁੰਦੇ ਆ ਨਾ, ਉਹ ਬਣੀ ਹੁੰਦੀ ਹੈ ਪੈਕਿੰਗ ਜੀ।
ਹੈ ਮੈਂ
ਲਓ ਜੀ, ਆਪਾਂ ਖੜੇ ਆ ਰਸਤੇ ਦੇ ਵਿੱਚ। ਮਨਪ੍ਰੀਤ ਦਾ ਬਲੱਡ ਜਿਹੜਾ ਜ਼ਿਆਦਾ ਲੋ ਹੋ ਗਿਆ ਤਾਂ ਡਾਕਟਰ ਕਹਿੰਦੇ ਵੀ ਇੰਜੈਕਸ਼ਨ ਲਵਾਉਣਾ ਪਊਗਾ, ਵੀ ਇੰਜੈਕਸ਼ਨ ਲਵਾ ਲਓ ਕਿਉਂਕਿ ਬਲੱਡ ਵੀ ਘੱਟ ਆ ਇਹਨਾਂ ਦੇ ਵਿੱਚ ਤੇ ਆਇਰਨ ਵੀ ਘੱਟ ਆ। ਤੇ ਇਹਨੂੰ ਜੂਜੂ ਤੰਗ ਕਰੀ ਜਾਂਦਾ। ਆਪਾਂ ਬਾ- ਬਾਅਦ ਚ ਮਨਪ੍ਰੀਤ ਨਾਲ ਗੱਲ ਕਰਦੇ ਵੀ ਕੀ ਕਹਿੰਦਾ ਡਾਕਟਰ। ਲਓ ਵੀ ਮਰੀਜ਼ ਆ ਗਿਆ ਇੰਜੈਕਸ਼ਨ ਲਵਾ ਕੇ ਸਿੱਧੇ ਹੀ।
ਤੁਹਾਨੂੰ ਪਤਾ ਵੀ ਤੜਕੇ ਦਾ ਮੈਂ ਮੇਰਾ ਸਿਰ ਦੁਖ ਰਿਹਾ ਸੀ, ਲੋ ਫੀਲ ਹੋ ਰਿਹਾ ਸੀ, ਸਿੱਧੇ ਹੀ ਸੱਠ ਤੇ ਸੀਗਾ ਮੇਰਾ ਬੀਪੀ, ਇੰਨਾ ਘੱਟ ਸੀ।
ਹਾਂ, ਇੱਕ ਸੌ ਵੀਹ, ਇੱਕ ਸੌ ਵੀਹ ਹੋਣਾ ਚਾਹੀਦਾ ਸੀ।
ਇੱਕ ਸੌ ਵੀਹ ਹੋਣਾ ਚਾਹੀਦਾ ਸੀ, ਅੱਧ ਦਾ ਫਰਕ ਆ, ਅੱਧਾ ਘੱਟ ਸੀਗਾ।
ਦੇਖ ਲਓ।
ਮੈਂ ਤਾਂ ਐਂ ਕਿਹਾ ਸੀਗਾ ਵੀ ਮੈਨੂੰ ਦਵਾਈ ਦੇ ਦਿਓ, ਡਾਕਟਰ ਕਹਿੰਦਾ ਵੀ ਦਵਾਈ ਨਹੀਂ, ਕਹਿੰਦਾ ਤੁਸੀਂ ਇੰਜੈਕਸ਼ਨ ਲਵਾ ਲਓਗੇ ਤਾਂ ਜ਼ਿਆਦਾ ਬੈਟਰ ਆ।
ਹਾਂ,
ਕਹਿੰਦਾ ਇੰਜੈਕਸ਼ਨ ਦੀ ਹੀ ਨੀਡ ਆ ਟਾਈਮ।
ਇਹਦਾ ਆਇਰਨ ਘੱਟ ਆ, ਵਿਟਾਮਿਨ ਡੀ ਘੱਟ ਆ ਨਾ ਤੇਰਾ, ਤੇ ਖੂਨ ਘੱਟ ਆ।
ਹੂੰ ਹੂੰ ਬੀਪੀ ਮੇਰਾ ਬਾਹਲਾ ਘਟਦਾ, ਬਾਹਲਾ ਜ਼ਿਆਦਾ। ਨਾਲੇ ਗੁੱਸਾ ਸਭ ਤੋਂ ਵੱਧ ਆਉਂਦਾ ਮੈਨੂੰ। ਕਹਿੰਦੇ ਹੁੰਦੇ ਆਪਾਂ ਵੀ ਬੀਪੀ ਹਾਈ ਹੋ ਜਾਂਦਾ ਬੰਦੇ ਦਾ ਉਹਦਾ, ਨਹੀਂ ਬਾਹਲਾ ਬਾਹਲਾ ਉਹਨਾਂ ਇੱਥੋਂ ਸਿਰ ਦੁਖੀ ਹੋ ਜਾਂਦਾ ਸੀਗਾ।
ਹਾਂ,
ਫਿਰ ਇੰਜੈਕਸ਼ਨ ਕਹਿੰਦੇ ਤਾਈਓ ਘਬਰਾਹਟ ਹੋ ਰਹੀ ਹੈ ਮੈਨੂੰ, ਕਹਿੰਦੇ ਤਾਈਓ ਸਿਰ ਦੁਖ ਰਿਹਾ।
ਹੁਣ ਹਟ ਜੂ ਕੋਈ ਨਾ। ਚਲੋ ਚੱਲੀਏ ਹੁਣ ਗਾਹਾਂ, ਅੱਗੇ ਵਧੀਆ, ਅੱਗੇ ਵਧੀਆ।
ਹਾਂਜੀ ਹਾਂਜੀ, ਯੈਸ।
ਗਰਮੀ ਜਿਹੀ।
ਸਾਹਮਣੇ ਵਿਊ ਦੇਖ ਕਿੰਨਾ ਘੈਂਟ ਆ ਰਿਹਾ।
ਹਾਂ,
ਇੱਕ ਤਾਂ ਵਲੌਗਰ ਵਿਊ ਵਾਲੇ ਦਿਖਾਉਂਦੇ ਨਾ ਹੈ, ਕਿਹੜਾ ਕਹਿੰਦਾ ਜੀ?
ਮਤਲਬ ਕਿਹੜਾ ਕਹਿੰਦਾ ਨਹੀਂ, ਇੱਕ ਦਿਖਾਉਂਦੀ ਵਾਲੇ ਨੇ, ਉਹ ਵਾਲੇ ਦਿਖਾਉਂਦੇ ਨੇ।
ਹਾਂ, ਵਿਊ ਚੈੱਕ ਵੀ ਵਿਊ ਚੈੱਕ ਕਰੋ ਬਸ।
ਹਾਂ ਬਸ ਉਹ ਪਤਾ ਕੀ ਆ, ਕੋਠੇ ਤੇ ਜਾ ਕੇ ਸਵੇਰ, ਦੁਪਹਿਰੇ, ਸ਼ਾਮ ਨੂੰ ਵਿਊ ਚੈੱਕ। ਇੱਧਰ ਦੇਖੋ, ਓ ਮਾਈ ਗॉड ਕੀ ਵਿਊ ਆ। ਡੇਲੀ ਉਹ ਸੇਮ ਵਿਊ ਹੁੰਦਾਗਾ, ਉਹ ਚੀਜ਼ ਆ। ਲਓ ਬਈ ਆਪਾਂ ਪਹੁੰਚ ਗਏ ਬਈ
ਗੋਲਡਨ ਗੇਟ।
Golden gate.
ਆਪਾਂ ਇੱਥੇ ਕੋਸ਼ਿਸ਼ ਕਰਦੇ ਹਾਂ ਵੀ ਜੁਝਾਰ ਦੇ ਪਟਕਾ ਬੰਨਿਆ ਜਾਵੇ।
ਅੱਜ ਹਾਂ ਜੁਝਾਰ ਦੇ ਪਟਕਾ ਬੰਨਦੇ ਆ ਆਪਾਂ, ਗੋਲਡਨ ਗੇਟ ਪਹੁੰਚ ਗਏ। ਤੇ ਇੱਕ ਚੀਜ਼ ਹੋਰ ਆ, ਆ ਦੇਖ ਲਿਆ, ਬਹੁਤ ਸ਼ਰਾਰਤੀ ਹੋ ਗਿਆ, ਮੇਰਾ ਫੋਨ ਫੜ ਫੜ ਕੇ ਖਿੱਚਦਾਗਾ। ਚੱਲ ਚੰਗਾ ਫੇਰ ਨਹੀਂ ਉਹ ਕਰਦੇ ਬਸ। ਉਹ ਗੋਲਡਨ ਗੇਟ ਪਹੁੰਚ ਗਏ, ਹੁਣ ਤੇਰੇ ਪਟਕਾ ਬੰਨਣਾ ਬਸ। ਅਸੀਂ ਤਾਂ ਤੇਰੇ ਨਾਲ ਲਿਹਾਜ਼ ਰੱਖੀ ਜਾਂਦੇ ਆ ਜੁਝਾਰ ਸਿੰਘ।
ਹਾਂ,
ਕਿੰਨੀ ਟ੍ਰੈਫਿਕ ਆ ਰਸਤੇ 'ਚ, ਜਮਾ ਟ੍ਰੈਫਿਕ ਨਹੀਂ ਸੀਗੀ।
ਇੱਥੇ ਪਟਕਾ ਬੰਨੀ ਖੜ ਕੇ ਹੁਣ
ਹਾਂ ਇੱਥੇ ਇੱਥੇ ਖੜ ਕੇ ਬੰਨਦੇ ਆ ਆਪਾਂ। ਆ ਜਾਓ, ਗੱਡੀ ਲਾਤੀ ਬਈ ਪਾਰਕਿੰਗ ਆਪਾਂ।
ਹੋਰ
ਤੇ ਜੁਝਾਰ ਸਿੰਘ ਜੀ ਦਾ ਮੈਂ ਪਟਕਾ ਦਿਖਾਉਣੀ ਆ ਤੁਹਾਨੂੰ। ਲਓ ਦੇਖ ਲਓ ਜੁਝਾਰ ਸਿੰਘ ਜੀ ਦਾ ਪਟਕਾ, ਜੁਝਾਰ ਸਿੰਘ ਜੀ ਦਾ ਪਟਕਾ ਬੰਨਿਆ ਅੱਜ। ਹਾਂਜੀ ਚਲੋ ਚਲੀਏ, ਚਲੋ ਚਲੀਏ, ਚਲੋ ਚਲੀਏ, ਚਲੋ ਚਲੀਏ। ਲਓ ਬਈ ਸੰਗਤਾਂ ਚੱਲੀਆਂ ਨੇ।
ਯਾਰ ਸਿੰਘ ਤੇਰੇ ਜੁਝਾਰ ਨਾਲ ਵੀਡੀਓ ਤੇ ਫੋਟੋ ਕਰਾਉਂਦੇ।
ਠੀਕ ਹੈ। ਲਓ ਵੀ ਹੁਣ ਆਪਾਂ ਲਵਾਂਗੇ ਆਟੋ। ਲਓ ਵੀ ਆਟੋ ਤਾਂ ਇੱਧਰ ਖੜੇ ਆ, ਇੱਥੋਂ ਆਪਾਂ ਲਵਾਂਗੇ ਆਟੋ। ਆਟੋ ਲੈ ਕੇ ਫਿਰ ਜਾਵਾਂਗੇ ਆਪਾਂ ਦਰਬਾਰ ਸਾਹਿਬ, ਪਹਿਲਾਂ ਮੱਥਾ ਟੇਕਾਂਗੇ, ਫਿਰ ਰੂਮ ਵਗੈਰਾ ਦੇਖਾਂਗੇ। ਕਿੰਨੇ ਰੁਪਏ ਸਵਾਰੀ?
ਸੌ ਰੁਪਏ ਸਾਰਿਆਂ ਦਾ, ਵੀਹ ਰੁਪਏ ਸਵਾਰੀ ਹੁੰਦੀ ਯਾਰ,
ਨਾ ਵੀਰੇ ਬਾਹਲਾ ਗਾ।
ਸਵਾਰੀ ਹੁੰਦੀ ਆ।
ਹਾਂ
ਉਹ ਵੀ ਹੋਰ ਨੂੰ ਪੁੱਛ ਲੈਣਾ, ਵੀਹ ਰੁਪਏ ਸਵਾਰੀ ਤੇਰੇ ਕੋਲ ਤਾਂ ਕਰਾਈ ਜਾਵਾਂਗੇ।
ਕਿੰਨੇ? ਲਓ ਬਈ ਬੈਠ ਗਏ ਅਸੀਂ, ਆਟੋ ਰਿਕਸ਼ਾ ਲੈ ਲਿਆ ਸਾਡਾ, ਬਣ ਗਿਆ ਇਹਨਾਂ ਨਾਲ।
ਹੋਰ ਹੌਲੀ ਚੱਲੀ ਚੰਗਾ ਬਾਈ, ਮੜਾ ਜਵਾਕ ਆ ਕੋਲੇ ਯਾਰ,
ਜੁਝਾਰ ਸਿੰਘ ਜੀ ਨੇ ਸਾਡੇ ਕੋਲੇ।
ਮੈਨੂੰ ਫੜਾ ਦੇ ਬੈਂਕ ਯਾਰ।
ਫੜ ਲਾ ਰਿੱਕੀ।
ਆਇਆ ਪੁੱਤ, ਆ ਆ ਆ ਯਾਰ ਸੋਹਣੇ, ਆ ਜਾ ਆ ਜਾ ਆ ਜਾ ਆ ਜਾ।
ਆ ਆਜੋ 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 ਚਲੋ। ਲਓ ਬਈ ਆਪਾਂ ਬੈਠ ਗਏ ਰਿਕਸ਼ੇ 'ਚ। ਠੀਕ ਹੈ, ਪਹਿਲਾਂ ਸਵਾਰੀ ਵੱਧ ਰੁਪਏ ਮੰਗਦੇ ਸੀਗੇ।
ਹਾਂ,
ਚਲੋ ਸਾਡਾ ਸੌਦਾ ਹੋ ਗਿਆ ਸਹੀ ਤੇ ਹੁਣ ਅਸੀਂ ਜਾਂਦੇ ਹਾਂ।
ਪਾਰਕਿੰਗ ਕਰ ਲੈਂਦੇ ਹੋ, ਇਹਨੂੰ ਕੀ ਹੋਇਆ?
ਕੀ ਹੋ ਗਿਆ? ਫੜਾ ਦੋ, ਫੜਾ ਦੋ, ਫੜਾ ਦੋ।
ਲਓ ਵੀ ਮੈਂ ਤੇ ਜੁਝਾਰ ਮੱਥਾ ਟੇਕ ਆਏ ਸੀਗੇ ਹਨਾ। ਜੁਝਾਰ, ਜੁਝਾਰ, ਓਏ ਜੁਝਾਰ ਸਿੰਘ।
ਜਾਣਾ ਉਹ ਦੇਖ ਮਾਮਾ ਜੀ, ਮਾਮਾ ਜੀ ਆਏ। ਵਾਓ, ਬਾਬਾ ਜੀ ਘਰ ਮਾਮਾ ਜੀ ਮਿਲੇ, ਮਾਮਾ ਜੀ ਮਿਲੇ। ਉਹ ਦੇਖ, ਨੋ ਪਟਕਾ ਲਾਉਂਦਾ।
ਪਟਕਾ ਲਾਉਂਦਾ।
ਨਹੀਂ ਨਹੀਂ ਨਹੀਂ।
ਲਓ ਵੀ ਮੈਂ ਤੇ ਜੁਝਾਰ ਮੱਥਾ ਟੇਕ ਆਏ ਸੀਗੇ। ਬਾਕੀ ਤੁਸੀਂ ਦਰਸ਼ਨ ਕਰ ਸਕਦੇ ਹੋ ਸਾਰੇ ਜਾਣੇ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਮੈਂ ਤੈਨੂੰ ਕੁੱਟੂ ਫੜ ਕੇ। ਉਰੇ ਆਓ, ਇੱਥੋਂ ਦੀ ਆਓ, ਇੱਥੋਂ ਦੀ ਆਓ, ਇੱਥੋਂ ਦੀ ਆ ਜਾਓ, ਆ ਜਾਓ, ਉਰੋਂ ਦੀ ਆਓ, ਨਿਕਲੋ ਵਿੱਚ ਦੀ ਇੱਥੋਂ। ਕੀ ਕਰਦੇ ਹੋ? ਕੀ ਕਰਦੇ ਹੋ? ਸ਼ਰਾਰਤੀ ਬੱਚਾ, ਸ਼ਰਾਰਤੀ ਬੱਚੇ, ਓਏ ਸ਼ਰਾਰਤੀ ਬੱਚੇ, ਸ਼ਰਾਰਤੀ ਬੱਚੇ।
ਹਾਂ,
ਜੁਝਾਰ ਨੂੰ ਪਿਆ ਦੋ ਜੇ ਪੀਊਗਾ ਤਾਂ।
ਲੈ।
ਜੁਝਾਰ ਜਮਾ ਨਹੀਂ ਕਹਿੰਦਾ ਮੈਨੂੰ ਕੁਝ ਦਵਾ ਦਿਓ।
ਯਾਰ ਉਹ ਨਹੀਂ ਕਹਿੰਦਾ ਕੁਛ।
ਹਾਂ, ਵਧੀਆ ਮੱਥਾ ਟੇਕ ਗਿਆ। ਹੁਣ ਆਪਾਂ ਰੂਮ ਲੱਭਦੇ ਆਂ ਜਾ ਕੇ, ਸਾਰਾਗੜ੍ਹੀ ਚ ਰੂਮ ਲੈਣੇ ਆ।
ਹੈਂ? ਹਾਂ, ਮੱਥਾ ਵਧੀਆ ਟੇਕ ਗਿਆ।
ਲਓ ਬਈ ਗਾਈਜ਼, ਕਮਰਾ ਮਿਲ ਗਿਆ ਜੀ ਸਾਡੇ ਜੁਝਾਰ ਸਿੰਘ ਜੀ ਨੂੰ। ਤੇ ਜੁਝਾਰ ਸਿੰਘ ਨੂੰ ਇੱਕ ਲੈ ਕੇ ਦੇਤੀ ਆਪਾਂ ਖੇਡ। ਇਹਨੂੰ ਖੇਡ ਖੇਡ ਇਹਨੇ ਤੁੱਕੀ ਕੱਢਤੀ ਅੱਜ।
ਹਾਂਜੀ, ਬੋਲ ਦੀ।
ਹਾਂ, ਬਾਲ ਦੀ ਤੁੱਕੀ ਕੱਢਤੀ। ਇੱਧਰ ਬੰਦ ਹੀ ਆ ਨਾ ਸਾਰਾ, ਦਿਖਦਾ ਨਹੀਂ ਕੁਛ ਵੀ। ਤੇ ਰੂਮ ਭਾਈ ਆਪਾਂ ਨੂੰ ਮਿਲ ਗਿਆ, ਠੀਕ ਹੈ। ਰੂਮ ਆਪਾਂ ਨੂੰ ਮਿਲਿਆਗਾ ਸਾਰਾਗੜ੍ਹੀ ਦੇ ਵਿੱਚ। ਤੇ ਸਾਰਾਗੜ੍ਹੀ ਬ੍ਰਾਂਚ ਬਾਰੇ, ਸਰਾਂ ਬਾਰੇ ਤੁਹਾਨੂੰ ਦੱਸ ਦਿੰਨੇ ਆ।
ਇਹਦੀ ਆਨਲਾਈਨ ਬੁਕਿੰਗ ਹੁੰਦੀ ਆ, ਸਾਈਟ ਬਣੀ ਹੋਈ ਆ ਉਹਨਾਂ ਦੀ, ਪਹਿਲਾਂ ਬੁੱਕ ਕਰਾ ਕੇ ਫਿਰ ਆਓ।
ਓਕੇ, ਠੀਕ ਹੈ। ਤੇ ਰੂਮ ਵਾਈਜ਼ ਇਹਨਾਂ ਦੀ ਜਿਹੜੀ ਸਰਵਿਸ ਆ ਬਈ, ਉਹ ਬਹੁਤ ਜ਼ਿਆਦਾ ਵਧੀਆ।
ਵਧੀਆ ਹਵੇਲੀ ਰੈਸਟੋਰੈਂਟ ਬਣਿਆ ਹੋਇਆ ਨੀਚੇ, ਪੂਰਾ ਕਲੀਨ ਆ।
ਹੂੰ ਹੂੰ
ਕੁਛ ਖਾਣਾ ਪੀਣਾ ਕਦੋਂ ਵੀ ਜਾਓ, ਚੰਗੀ ਤੇ ਫੀ- ਵਧੀਆ ਫੀਲ ਆਉਂਦਾ ਫਾਈਵ ਸਟਾਰ ਵਾਲਾ।
ਹੂੰ। ਤੇ ਬਾਕੀ ਇੱਕ ਹੋਰ ਵੀ ਚੀਜ਼ ਆ, ਤੁਸੀਂ ਰਾਤ ਬਰਾਤੇ ਜਦੋਂ ਵੀ ਇੱਥੇ ਆਪਾਂ ਸਟੇ ਕਰਦੇ ਆ, ਤੁਹਾਨੂੰ ਰਾਤ ਨੂੰ ਬੱਚੇ ਲਈ ਕੋਈ ਚੀਜ਼ ਆ, ਦੁੱਧ ਵਗੈਰਾ, ਹਰ ਇੱਕ ਚੀਜ਼ ਅਵੇਲੇਬਲ ਆ।
ਸਾਰਾ ਕੁਛ ਫੋਨ ਕਾਲ ਤੇ ਆਉਂਦਾ।
ਫੋਨ ਕਾਲ ਤੇ ਆਉਂਦਾ ਸਾਰਾ ਕੁਝ। ਬਾਕੀ ਇੱਕ ਪਤਾ ਕੀ ਆ, ਸਫਾਈ ਆ।
ਬਾਕੀ ਦੂਜੇ ਰੂਮਸ ਦਾ ਰੈਂਟ ਦੂਜੇ ਰੂਮਸ ਦਾ ਰੈਂਟ ਪੰਜ ਸੌ ਆ, ਇਹਦਾ ਨੌ ਸੌ ਨੜਿਨਵੇਂ, ਇਹਦਾ ਹਜ਼ਾਰ ਆ।
ਪਰ ਪਰ ਸਹੂਲਤ ਵੀ ਤਾਂ ਦੇਖੋ, ਰੈਸਟੋਰੈਂਟ ਵਿੱਚ ਆ, ਸਾਰਾ ਕੁਝ ਹੀ ਆ।
ਹਾਂ
ਤੇ ਸਫਾਈ ਦੇਖੋ ਕਿੰਨੀ ਜ਼ਿਆਦਾ ਆ। ਆਪਾਂ ਆਪਾਂ ਬਈ ਹੋਟਲ ਦੇ ਵਿੱਚ ਵੀ ਰੁਕ ਸਕਦੇ ਹਾਂ, ਬਟ ਹੋਟਲ ਦੇ ਵਿੱਚ ਆਪਾਂ ਨੂੰ ਕੀ ਪਤਾ ਸੇਫਟੀ ਹੈਗੀ ਹੈ ਕਿ ਨਹੀਂ। ਇੱਥੇ ਐਟਲੀਸਟ ਆਪਣੀ ਸੇਫਟੀ ਤਾਂ ਹੈਗੀ ਆ।
ਹਾਂ।
ਤਾਂ ਕਰਕੇ ਤੁਸੀਂ ਆਨਲਾਈਨ ਬੁਕਿੰਗ ਵੀ ਕਰ ਸਕਦੇ ਹੋ। ਬੈਸਟ ਸਰਾਂ ਗੀ ਇਹ, ਇੱਥੇ ਤੁਸੀਂ ਸਟੇ ਕਰ ਸਕਦੇ ਹੋ। ਸਾਰਾਗੜ੍ਹੀ ਸਰਾਂ ਗੀ ਇਹ, ਠੀਕ ਹੈ। ਇਹ ਪਾਰਕਿੰਗ ਦੇ ਕੋਲ ਆ ਨਾ ਰਿੱਕੀ ਬਿਲਕੁਲ।
ਬਿਲਕੁਲ ਨਜ਼ਦੀਕ ਹੈ ਨਾ ਪਾਰਕਿੰਗ ਦੇ। ਹਾਂਜੀ, ਪਹਿਲੀ ਗੱਲ ਤਾਂ ਅੱਜ ਆਪਾਂ ਸਾਰੇ ਲੇਟ ਹੀ ਬਹੁਤ ਹੋ ਗਏ ਸੀਗੇ, ਕਿਉਂਕਿ ਪਹਿਲਾਂ ਤਾਂ ਸਾਡਾ ਕੱਲ ਕੋਈ ਅਸੀਂ ਡਿਸਾਈਡ ਨਹੀਂ ਸੀ ਕੀਤਾ ਵੀ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਣਾ ਮੱਥਾ ਟੇਕਣਾ।
ਹਾਂ, ਮੈਂ ਤੇ ਬੇਅੰਤ ਨੇ ਮੈਂ ਤੇ ਬੇਅੰਤ ਨੇ ਗੱਲ ਸੋਚੀ ਵੀ ਦੋ ਵਜੇ ਤੁਰੇ ਆਪਣੇ ਉੱਥੋਂ,
ਹਾਂ, ਫਿਰ ਤਾਂ ਬਾਹਲਾ ਵਧੀਆ ਹੋਵੇ।
ਕਮ ਸੇ ਕਮ ਦੋ ਵਜੇ।
ਪਤਾ ਗਾਈਜ਼, ਅਸੀਂ ਅਸੀਂ ਮਤਲਬ ਕਿ ਸੋਚਿਆ ਹੀ ਨਹੀਂ ਸੀਗਾ ਵੀ ਅਸੀਂ ਜਾਣਾ ਹੈਗਾ, ਠੀਕ ਹੈ? ਮਤਲਬ ਅਸੀਂ ਸੋਚਿਆ ਹੀ ਨਹੀਂ ਸੀਗਾ ਹਨਾ ਬੇਅੰਤ ਵੀ ਜਾਣਾਗਾ। ਕੱਲ ਵੀ ਕੋਈ ਸਾਡਾ ਡਿਸਾਈਡ ਨਹੀਂ ਸੀਗਾ, ਅਸੀਂ ਰਾਤ ਨੂੰ ਸੋਚਿਆ ਸੀਗਾ ਵੀ ਆਪਾਂ ਜਾਣਾਗਾ ਤੇ ਬੇਅੰਤ ਨੂੰ ਆਪਾਂ ਨਾਲ ਲੈ ਕੇ ਆਉਣਾ ਹੀ ਹੁੰਦਾਗਾ। ਤੇ ਬੇਅੰਤ ਨੂੰ ਮੈਂ ਪੁੱਛਿਆ ਸਵੇਰੇ, ਬੇਅੰਤ ਆਈ ਗਿਆਰਾਂ ਵਜੇ। ਬੇਅੰਤ ਗਿਆਰਾਂ ਵਜੇ ਆਈ। ਬੇਅੰਤ ਕਹਿੰਦੀ ਵੀ ਡੇਢ ਵਜੇ ਦੀਦੀ ਵੀ ਮੇਰੀ ਬੱਸ ਆ ਜਾਣੀ ਆ। ਡੇਢ ਵਜੇ ਬੇਅੰਤ ਵਾਪਸ ਗਈ। ਕਿੰਨੇ ਵਜੇ ਪਹੁੰਚੀ ਬੇਅੰਤ ਹਮੀਦੀ?
ਦੀਦੀ, ਮੈਂ ਪੌਣੇ ਤਿੰਨ।
ਪੌਣੇ ਤਿੰਨ ਬੇਅੰਤ ਹਮੀਦੀ ਪਹੁੰਚੀ। ਉਸ ਤੋਂ ਬਾਅਦ ਇਹਨੇ ਘਰ ਦੇ ਕੰਮ ਕੀਤੇ ਤੇ ਆਪਦੇ ਕੱਪੜੇ ਵਗੈਰਾ ਚੱਕੇ। ਫਿਰ ਰਿੱਕੀ ਕਿੰਨੇ ਵਜੇ ਵਾਪਸ ਆਈ ਉਧਰੋਂ? ਬੱਸ ਕਿੰਨੇ ਵਜੇ ਆਈ?
ਚਾਰ ਵੱਜ ਗਏ ਦਸ ਮਿੰਟਾਂ ਤੇ।
ਚਾਰ ਵਜੇ।
ਚਾਰ ਵੱਜ ਕੇ ਦਸ ਮਿੰਟਾਂ ਤੇ। ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਮੈਨੂੰ ਮੈਨੂੰ ਸੂਟ ਜਿਹੜਾ ਮੈਂ ਸਟਿਚ ਕਰਵਾਇਆ ਸੀ, ਉਹ ਮੈਨੂੰ ਲੱਗਿਆ ਵੀ ਉਹ ਭੀੜਾ ਗਾ, ਉਹਨੂੰ ਖੁੱਲਾ ਕਰਾ ਲਾਂ, ਉਹ ਤੇ ਟਾਈਮ ਲੱਗ ਗਿਆ। ਉਸ ਤੋਂ ਬਾਅਦ ਫਿਰ ਅਸੀਂ ਹੌਲੀ ਹੌਲੀ ਮਸਾਂ ਪਹੁੰਚੇ। ਪਹੁੰਚਣ ਤੋਂ ਬਾਅਦ ਤੁਹਾਨੂੰ ਮੈਂ ਦੱਸਾਂ ਵੀ ਅਸੀਂ ਬਥੇਰਾ ਮੈਡੀਕਲ ਲੱਭਿਆ ਪਰ ਲੱਭਿਆ ਨਹੀਂ। ਜਦੋਂ ਮੈਡੀਕਲ ਤੇ ਮੈਂ ਚੈੱਕ ਕਰਵਾਇਆ, ਬਹੁਤ ਜ਼ਿਆਦਾ ਲੋ ਬੀਪੀ ਹੋ ਗਿਆ ਸੀਗਾ ਮੇਰਾ। ਆਪਾਂ ਨੂੰ ਇੱਕ ਸੌ ਵੀਹ ਬੀਪੀ ਚਾਹੀਦਾ, ਸੱਠ ਹੀ ਰਹਿ ਗਿਆ ਸੀਗਾ। ਫਿਰ ਉੱਥੋਂ ਮੈਂ ਟੀਕਾ ਲਗਵਾਇਆ, ਹਜੇ ਗੋਲੀਆਂ ਲੈਣੀਆਂ ਨੇ। ਤੇ ਫਿਰ ਅਸੀਂ ਅੰਮ੍ਰਿਤਸਰ ਆ ਕੇ ਜਦੋਂ ਗੇਟ ਤੇ ਪਹੁੰਚੇ, ਫਿਰ ਅਸੀਂ ਆ ਜਿਹੜੀ ਤੁਸੀਂ ਮਹਾਨ ਪੁਰਸ਼ ਜੀ ਛੋਟੇ ਜਿਹੇ ਸਾਹਿਬਜ਼ਾਦੇ ਨੂੰ ਦੇਖ ਰਹੇ ਹੋ, ਨੋ ਡਸਟਬਿਨ ਆ ਪੁੱਤ ਨੂੰ ਹਟਾਈ ਜਾ ਕੇ, ਹਟ ਗਿਆ ਆਪ ਹੀ। ਤੇ ਇਹਦੇ ਆਪਾਂ ਪਟਕਾ ਬੰਨਿਆ। ਤੁਹਾਡੇ ਸਾਰਿਆਂ ਦੀ ਡਿਮਾਂਡ ਸੀਗੀ, ਦੱਸਿਓ ਵੀ ਜੁਝਾਰ ਸਿੰਘ ਦੇ ਪਟਕਾ ਕਿੱਦਾਂ ਦਾ ਲੱਗਦਾਗਾ। ਬਸ ਇਹ ਖੇਡਦੇ ਹੀ ਫਿਰਦਾਗਾ ਅੱਜ ਰੂਮ ਦੇ ਵਿੱਚ। ਪਟਕਾ ਬੰਨਣ ਤੋਂ ਬਾਅਦ ਬਈ ਫੇਰ ਆਪਾਂ ਆਰਾਮ ਨਾਲ ਮੱਥਾ ਟੇਕਿਆ। ਮੱਥਾ ਟੇਕਣ ਵੇਲੇ ਇੱਕ ਵਾਰੀ ਤਾਂ ਮੈਂ ਲਾਈਨ ਦੇ ਵਿੱਚੋਂ ਵਾਪਸ ਆ ਗਈ, ਠੀਕ ਹੈ, ਕਿਉਂਕਿ ਮੈਨੂੰ ਲੱਗ ਰਿਹਾ ਸੀਗਾ ਵੀ ਜੁਝਾਰ ਰੋਊਗਾ, ਬਹੁਤ ਜ਼ਿਆਦਾ ਰਿਹਾੜ ਕਰ ਰਿਹਾ ਸੀ, ਕਿਉਂਕਿ ਭੀੜ ਇੰਨੀ ਕੁ ਜ਼ਿਆਦਾ ਸੀ ਵੀ ਇਹਨੂੰ ਗਰਮੀ ਲੱਗ ਰਹੀ ਸੀ। ਫਿਰ ਇਸ ਤੋਂ ਬਾਅਦ ਮੈਂ ਲਾਈਨ ਦੇ ਵਿੱਚੋਂ ਵਾਪਸ ਆਈ। ਵਾਪਸ ਆ ਕੇ ਬਈ ਇਹ ਖੇਡੀ ਗਿਆ, ਖੇਡੀ ਗਿਆ। ਕੁਦਰਤੀ ਪਤਾ ਨਹੀਂ ਉਹ ਦੂਜਾ ਗੇਟ ਖੋਲਤਾ ਉਹਨਾਂ ਨੇ। ਜਿੰਨੀ ਸੰਗਤਾਂ ਸੀ ਇੱਧਰ ਖੜੀਆਂ ਸੀ, ਮੈਂ ਵਿੱਚ ਦੀ ਐਂਟਰ ਹੋ ਗਈ ਤੇ ਇੱਕ ਬਾਬਾ ਜੀ ਆਏ। ਬਾਬਾ ਜੀ ਕਹਿੰਦੇ ਵੀ ਬੱਚੇ ਤੁਸੀਂ ਮੇਰੇ ਨਾਲ ਚੱਲੋ, ਵੀ ਜੁਝਾਰ ਛੋਟਾ ਗਾ, ਤੁਸੀਂ ਵਾਹਿਗੁਰੂ ਵਾਹਿਗੁਰੂ ਕਹਿ ਕੇ ਅੱਗੇ ਲੰਘ ਜਿਓ। ਫਿਰ ਆਪਾਂ ਅੱਗੇ ਲੰਘ ਗਏ ਬਈ। ਅੱਗੇ ਲੰਘ ਕੇ ਆਪਾਂ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਹਜੇ ਮੈਨੂੰ ਮੱਥਾ ਟੇਕਦੀ ਨੂੰ ਮਤਲਬ ਕਿ ਅੱਧਾ ਕੁ ਘੰਟਾ ਹੀ ਹੋਇਆ ਸੀ, ਮੈਂ ਮੱਥਾ ਟੇਕ ਕੇ ਖੇਡਣ ਲੱਗ ਗਿਆ ਉੱਥੇ। ਇਹਨੇ ਬਹੁਤ ਇੰਜੋਏ ਕੀਤਾ। ਫਿਰ ਇਸ ਤੋਂ ਬਾਅਦ ਰਿੱਕੀ ਤੇ ਬੇਅੰਤ ਇਹ ਵੀ ਮੱਥਾ ਟੇਕ ਕੇ ਆ ਚੁੱਕੇ ਸੀਗੇ ਇਹ ਵੀ। ਕੁੱਲ ਮਿਲਾ ਕੇ ਸਾਡਾ ਆਉਣਾ ਬਹੁਤ ਸਫਲ ਰਿਹਾ। ਬੁੱਧ ਕੰਮ ਸ਼ੁੱਧ, ਅੱਜ ਬੁੱਧਵਾਰ ਦਾ ਦਿਨ ਸੀ ਤਾਂ ਸ਼ੁੱਧ ਰਿਹਾ ਸਾਡੇ ਲਈ, ਕਿਉਂਕਿ ਸਾਡਾ ਮੱਥਾ ਜਿਹੜਾ ਹੈਗਾ ਗਾ ਉਹ ਟਿਕ ਗਿਆ ਸੀਗਾ, ਵਧੀਆ ਟਿਕ ਗਿਆ ਸੀ, ਬਹੁਤ ਵਧੀਆ ਮੱਥਾ ਟੇਕ ਕੇ।
ਯਾਰ ਬਹੁਤ ਖੁਸ਼ ਹੋਇਆ, ਯਾਰ ਬਹੁਤ ਖੇਡਿਆ।
ਜੁਝਾਰ ਬਹੁਤ ਖੇਡਿਆ ਅੱਜ, ਬਹੁਤ ਜ਼ਿਆਦਾ, ਦਰਬਾਰ ਸਾਹਿਬ ਤਾਂ ਬਹੁਤ ਜ਼ਿਆਦਾ ਖੇਡਿਆ।
ਯਾਰ ਫਿਰ ਆਪਾਂ ਚੱਲੀ ਚੱਕ ਕੇ ਲਈਏ ਹਨਾ,
ਫਿਰ ਇੱਕ ਇਹਨੂੰ ਮੈਂ ਗੇਂਦ ਜੀ ਦਵਾਤੀ, ਇਹਨੂੰ ਇਹਨੂੰ ਲੈ ਕੇ ਤਾਂ ਇਹ ਬਹੁਤ ਖੁਸ਼ ਹੋਇਆ ਪਿਆ ਗਾ ਪੂਰਾ।
ਆਹ ਤੇ ਗਲਾਸ ਗਲੂਸ ਹੁੰਦਾ ਪਾਣੀ ਵਾਲਾ ਸਾਰਾ, ਪਰ ਦੋ ਪਏ ਨੇ, ਇੱਕ ਕੰਬਲ ਮੰਗਾ ਲਈਏ ਫਿਰ।
ਬਸ ਇੱਕ ਗੱਦਾ ਮੰਗਾ ਲਓ, ਇੱਕ ਕੰਬਲ ਮੰਗਵਾ ਲਓ।
ਫਿਰ ਆਹੀ ਆਹੀ ਲੈ ਲਾਂਗੇ ਉੱਤੇ ਹੁਣ ਵੀ ਆਪਣਾ
ਹਾਂ, ਫਿਰ ਇੱਕ ਕੰਬਲ ਤੇ ਇੱਕ ਇੱਕ ਕੰਬਲ ਤੇ ਗੱਦਾ ਤਾਂ ਬਸ ਠੀਕ ਆ।
ਕੰਬਲ ਤਾਂ ਦੋ ਪਏ ਨੇ ਇੱਥੇ।
ਚਲੋ ਫਿਰ ਆਪਾਂ ਹੁਣ ਗੱਡੀ 'ਚੋਂ ਸਮਾਨ ਕੱਢ ਲਈਏ। ਆਪਾਂ ਪਾਰਕਿੰਗ ਦੇ ਵਿੱਚ ਗੱਡੀ ਲਾਈ ਸੀ, ਸਮਾਨ ਕੱਢ ਲਈਏ। ਜੁਝਾਰ, ਬੇਅੰਤ ਤੇ ਵਿਕਰਮ, ਇਹ ਤਿੰਨੇ ਇੱਥੇ ਖੇਡਦੇ ਆ। ਬੇਅੰਤ, ਇਹਨੂੰ ਉਧਰ ਨੂੰ ਲੈ ਕੇ ਜਾ, ਨਹੀਂ ਤਾਂ ਇਹ ਪਿੱਛੇ ਲੱਗੂਗਾ। ਇਹ ਇਹ ਇਹਨੂੰ ਲੋਕ ਲਾ ਦੇ, ਇਹਨੂੰ ਉਧਰ ਨੂੰ ਲੈ ਜਾ, ਖੜਾ ਲਾ ਇਹਨੂੰ।
ਲੋਕ ਲਾ ਲਈ ਬੈਂਤ।
ਠੀਕ ਹੈ। ਲਓ ਵੀ ਅਸੀਂ ਆਏ, ਅਸੀਂ ਲਿਆਉਣੇ ਆ ਸਮਾਨ ਵਗੈਰਾ ਚੱਕ। ਲਓ ਬਈ ਆਪਾਂ ਆ ਗਏ ਹੁਣ ਨੀਚੇ। ਹੁਣ ਆਪਾਂ ਜਾ ਰਹੇ ਹਾਂ ਪਾਰਕਿੰਗ ਦੇ ਵਿੱਚੋਂ
ਯੈਸ, ਹਾਂ,
ਸਮਾਨ ਲੈਣ ਵਾਸਤੇ। ਪਾਰਕਿੰਗ ਚੋਂ ਆਪਾਂ ਸਮਾਨ ਲੈਣਾ।
ਤੇਰਾ ਕੋਈ ਫੋਨ ਹੋ ਗਿਆ, ਭੱਜ ਗਿਆ ਮੋਟਰਸਾਈਕਲ ਦੇ ਮਗਰ ਭੱਜ ਲਈ, ਭੱਜ ਲਈ ਮਗਰ ਬਣਾ ਦੱਸ।
ਆਏ ਕਿ ਮਿਲਿਆ ਜੀ, ਕੋਈ ਇਕੱਠ ਹੀ ਨਹੀਂ ਹੈਗਾ। ਦਿਖਾਉਣੀ ਆ ਮੈਂ ਗਾਇਸ ਤੁਹਾਨੂੰ। ਭੱਜ ਲੂੰਗੀ, ਐਡੀ ਹਿੰਮਤ ਹੈਗੀ ਆ ਮੇਰੇ 'ਚ। ਪੰਜ ਹਜ਼ਾਰ ਮੀਟਰ ਲਾਈ ਹੋਈ ਆ, ਮੈਂ ਭੱਜ ਤਾਂ ਲੂੰਗੀ ਉਹਦੇ ਵਿੱਚ।
ਪਬਲਿਕ ਪਲੇਸ ਤੇ ਆਏ ਫੋਨ ਨਹੀਂ ਕਰੀਦਾ ਹੁੰਦਾ। ਹਾਂ,
ਇਕੱਠ ਨਹੀਂ ਹੈਗਾ, ਉਹੀ ਇਹਨਾਂ ਨੇ ਹਮੇਸ਼ਾ ਮੈਨੂੰ ਟੌਂਟ ਮਾਰਨਾ ਹੁੰਦਾ।
ਉਹ ਰਾਤ ਨੂੰ ਗਿਆਰਾਂ ਬਾਰਾਂ ਵਜੇ ਇਹ ਕਾਂਡ ਹੀ ਹੁੰਦੇ ਆ।
ਫਿਰ ਇਕੱਠ ਤਾਂ ਬਿਲਕੁਲ ਵੀ ਨਹੀਂ ਹੈਗਾ ਵੀ ਕੋਈ ਮੇਰੇ ਤੋਂ ਲੈ ਕੇ ਭੱਜ ਜੂਗਾ। ਉਹ ਸਾਹਮਣੇ ਪਾਰਕਿੰਗ ਆ ਉਧਰ, ਉੱਥੋਂ ਲਿਆਉਣੇ ਆਪਾਂ।
ਉਹ ਪਤਾ ਕੀ ਹੈ, ਫੋਨ ਐ ਆਉਂਦੇ ਮਨ ਵੀ ਮੋਟਰਸਾਈਕਲ ਟੱਕਰਿਆ ਹੁੰਦਾ, ਐ ਕਰਕੇ ਬਸ ਐਂ ਹੁੰਦੇ ਆ।
ਫੋਨ ਤਾਂ ਆਪਣੇ ਬਰਨਾਲੇ ਖੋਲਿਆ ਸੀਗਾ ਤੇ ਫਿਰ ਵੀ ਅੰਮ੍ਰਿਤਸਰ ਹਨਾ, ਅੰਮ੍ਰਿਤਸਰ ਹੈ ਤਾਂ ਆਪਦੇ ਤੋਂ ਦੂਰ ਤਾਂ ਕਰ ਹੀ ਨਹੀਂ ਰਹੇ।
ਫਿਰ ਉਹੀ ਤਾਂ ਮੈਂ ਕਹਿਣਾ ਵੀ ਆਪ ਜਦੋਂ ਦੂਰ ਕਦੇ ਨਾ ਕਰੋ ਫੋਨ ਬਾਹਲਾ।
ਆ ਦੇਖ ਨੇੜੇ ਹੀ ਰੱਖਿਆ ਹੋਇਆਗਾ।
ਹਾਂ ਹਾਂ,
ਪਾਰਕਿੰਗ ਦੇ ਵਿੱਚੋਂ ਆਪਾਂ ਸਮਾਨ ਹੀ ਲੈ ਕੇ ਆ ਰਹੇ ਹਾਂ ਬਸ,
ਕਮਨਪ੍ਰੀਤ,
ਕਿਉਂਕਿ ਲੋਕ ਇਹੋ ਜਿਹਾ ਮੌਕਾ ਹੀ ਭਾਲਦੇ ਚੋਰੀ ਚਾਰੀ ਕਰਨ ਦਾ।
ਹਾਂ, ਫੋਨ ਤਾਂ ਕਦੇ ਨਾ ਆਪ ਆਪ ਤੋਂ ਦੂਰ ਨਾ ਕਰੋ ਪਬਲਿਕ ਪਲੇਸਾਂ ਤੇ ਆ ਕੇ।
ਠੀਕ ਹੈ, ਠੀਕ ਹੈ ਜੀ, ਸਿੱਖੋ ਬਈ। ਲਓ ਬਈ ਪਹੁੰਚ ਗਏ ਆਪਾਂ ਸਮਾਨ ਲੈਣ ਵਾਸਤੇ। ਹੁਣ ਆਪਾਂ ਇੱਥੋਂ ਸਮਾਨ ਹੀ ਚੱਕਣਾ ਆਪਦਾ ਸਾਰਾ। ਹੁਣ ਮੈਂ ਚੱਕ ਲਿਆ।
ਟਾਈਮ ਹੋ ਗਿਆ ਤੇ
ਯਾਰ ਦਾ ਬੈਗ ਚੱਕ ਲਓ, ਮੈਂ ਸਾਰਾ ਸਮਾਨ ਚੱਕ ਲਿਆ। ਕਿਹੜਾ ਬੈਗ ਪਿਆਗਾ?
ਉਹ ਬੈਗ ਪਿਆ ਗਾ, ਇੱਕ ਲਿਫਾਫਾ ਪਿਆ, ਆਹ ਲਿਫਾਫਾ ਖੱਟਾ ਜਿਹਾ, ਇੱਕ ਪਰਸ ਪਿਆ, ਇਹਦੇ ਵਿੱਚ ਕੀ ਆ?
ਇੱਕ ਆ ਇੱਧਰ ਹੋਵੋ, ਇਹ ਵੀ ਚੱਕਣਾਗਾ।
ਪਾਣੀ ਦਾ ਉਹ ਵੀ ਭਰ ਲਿਓ।
ਲਓ ਬਈ ਗਾਈਸ, ਤੇ ਹੁਣ ਅੱਜ ਸਾਡੀ ਹੋ ਰਹੀ ਹੈ ਕੁਲਫੀ ਪਾਰਟੀ, ਠੀਕ ਆ? ਕਿਉਂਕਿ ਅਸੀਂ ਘੁੰਮ ਤਾਂ ਸਕੇ ਨਹੀਂ ਹੈਗੇ ਬਾਹਲਾ, ਪਰ ਫਿਰ ਵੀ ਚਲੋ ਸਾਨੂੰ ਆਏ ਸੀ। ਉਧਰੋਂ ਕਿਹੜੀ ਆਈਸਕ੍ਰੀਮ ਲੈ ਕੇ ਆਇਆ?
ਚਾਕਲੇਟ।
ਕੌਣ ਲੈ ਕੇ ਆਇਆ ਬਈ? ਉਹ ਤਾਂ ਦੇਖ ਲਓ ਸਾਡੇ ਨਾਲੋਂ ਮਹਿੰਗੀ ਆਈਸਕ੍ਰੀਮ ਖਾ ਰਿਹਾ। ਅਸੀਂ ਦੋਨੇ ਭੈਣਾਂ ਸਸਤੀ ਆਈਸਕ੍ਰੀਮ ਖਾ ਰਹੀਆਂ ਹੈਗੀਆਂ। ਜਵਾਕੋ ਜਵਾਕ ਬਹੁਤ ਖਰਾਬ ਨੇ। ਜੁਝਾਰ ਸਿੰਘ ਆਈਸਕ੍ਰੀਮ ਖਾ ਲਓ। ਉਹਨੂੰ ਤਾਂ ਚਾਅ ਹੋਇਆ ਪਿਆ, ਉਹ ਤਾਂ ਟੇਬਲ ਦੇ ਨੀਚੇ ਵੜਿਆ ਬੈਠਾਗਾ, ਘੁੰਮੀ ਹੋਈ ਜਾਂਦਾ, ਉਦੋਂ ਦਾ ਖੇਡੀ ਹੋਈ ਜਾਂਦਾ, ਇੰਨਾ ਚਾਅ ਹੋਇਆ ਪਿਆ ਉਹਨੂੰ, ਹਨਾ ਬੇਅੰਤ? ਆਹ ਦੇਖ ਲਓ ਬਈ
ਪੂਰਾ। ਕੀ ਕਰ ਰਹੇ ਹੋ ਯਾਰ?
ਕਿੰਨਾ ਟਾਈਮ ਹੋ ਗਿਆ।
ਦੀ ਟਾਈਮ ਸਾਢੇ ਬਾਰਾਂ ਹੋਣ ਵਾਲੇ ਆ, ਪੱਚੀ ਹੋ
ਆਹ ਦੇਖ ਲਓ ਇਹਨੂੰ,
ਬਾਰਾਂ ਪੱਚੀ ਹੋ ਗਏ।
ਆਹ ਦੇਖ ਲਓ ਬਈ ਸਾਢੇ ਬਾਰਾਂ ਹੋਣ ਵਾਲੇ ਨੇ ਤੇ ਜੁਝਾਰ ਸਿੰਘ ਜੀ ਨੂੰ ਦੇਖ ਲਓ।
ਯਾਰ ਕੀ ਹੋ ਰਿਹਾ ਹੈ? ਕੀ ਹੋ ਰਿਹਾ? ਕੀ ਹੋ ਗਿਆ? ਆ ਜਾਓ, ਆ ਜਾਓ ਵੀ।
ਓਏ ਲਓ ਵੀ ਕੁਲਫੀਆਂ ਖਾ ਕੇ ਜੁਝਾਰ ਨੂੰ ਦੇ ਤੇ ਲਿਫਾਫੇ ਖੇਡਣ ਵਾਸਤੇ, ਖੇਡੀ ਜਾਂਦਾ ਗਾ। ਜੁਝਾਰ ਸਿੰਘ ਜੀ ਸੌਂ ਜਾਓ ਹੁਣ, ਆ ਜਾਓ, ਸੌਂ ਜਾਓ ਕਿ ਨਹੀਂ ਸੌਣਾ? ਯਾਰ ਮੈਂ ਖੁਰਾਕ ਵੀ ਲੈਣੀ ਹੈ, ਮੈਂ ਤਾਂ
ਹਾਂਜੀ।
ਜਿਹੜਾ ਮੈਂ ਬਿਮਾਰ ਹੋਈ ਸੀ, ਮੈਂ ਖੁਰਾਕ ਵੀ ਲੈਣੀ ਆ, ਦਵਾਈ ਵੀ ਲੈਣੀ ਆ। ਉਹ ਦਵਾਈ ਵੀ ਕੱਢ ਲਈਏ ਆਪਾਂ, ਲੈ ਲਈਏ।
ਹਾਂ, ਮੈਂ ਨਵਾਂ ਸੂਟ ਪਾਇਆ ਸੀ ਗਾਈਜ਼ ਅੱਜ। ਜਲਦੀ ਤੁਹਾਡੇ ਨਾਲ ਫੋਟੋਆਂ ਵੀਡੀਓ ਸ਼ੇਅਰ ਕਰੂੰਗੀ ਮੈਂ ਆਹ ਵਾਲੇ ਸੂਟ ਦੀਆਂ। ਅੱਜ ਮੈਂ ਇੱਥੇ ਪਾਇਆ ਸੀਗਾ, ਦਰਬਾਰ ਸਾਹਿਬ ਹੀ ਪਾਇਆ ਪਹਿਲੀ ਵਾਰ, ਪਹਿਲਾਂ ਨਹੀਂ ਸੀ ਪਾਇਆ ਮੈਂ। ਇੱਧਰ ਜੁਝਾਰ ਸਿੰਘ ਜੀ ਦਾ ਤੁਹਾਨੂੰ ਪਤਾ ਹੀ ਹੈ, ਮਸੀਂ ਸੌਣਗੇ। ਟਾਈਮ ਦੇਖ ਲਓ, ਟਾਈਮ ਹੋ ਗਿਆ ਸਹੀ ਸਾਢੇ ਬਾਰਾਂ ਹੋ ਗਏ। ਰਿੱਕੀ ਹੈ
ਇਹਦਾ ਕਿਤੇ ਨਾ ਹੈ ਨਹੀਂ।
ਨਾ, ਇਹਦਾ ਕੋਈ ਇਹਦਾ ਕੋਈ ਨਾਂ ਸੁੱਧੀ ਨਹੀਂ ਹੈਗਾ ਵੀ ਮੈਂ ਸੌਣਾ ਕਿ ਨਹੀਂ। ਆ ਵੱਜੂਗਾ, ਤੁਸੀਂ ਲੰਬੇ ਹੋ ਜੀ, ਬਾਹਰ ਆ ਜਾਓ, ਬਾਹਰ ਆ ਜਾਓ। ਇਹ ਇਹ ਆ ਇੱਥੋਂ ਦੀ। ਚਲੋ ਉਧਰ ਚਲੀਏ, ਮੂੰਹ ਹੱਥ ਧੋ ਕੇ ਆਈਏ। ਚਲੋ ਚਲੋ, ਮੂੰਹ ਹੱਥ ਧੋਈਏ ਆਪਾਂ, ਚਲੋ ਸੋਈਏ ਫਿਰ ਚੇਂਜ ਕਰਕੇ। ਆ ਜਾਓ, ਲੱਤਾਂ ਬਾਹਾਂ ਧੋ ਕੇ ਆਈਏ, ਗੰਦੀਆਂ ਗੰਦੀਆਂ ਕਰ ਲੀਆਂ। ਚਲੋ। ਹਾਂਜੀ ਬਾਈ ਗਾਈਜ਼, ਲਓ ਜੀ ਮੱਥਾ ਟੇਕ ਗਿਆ, ਠੀਕ ਆ। ਸਾਰੇ ਆਪਣੇ ਕੰਮ ਜਿਹੜੇ ਸੰਪੂਰਨ ਹੋ ਗਏ, ਠੀਕ ਹੈ, ਤੇ ਰੂਮ ਵੀ ਵਧੀਆ ਮਿਲ ਗਿਆ ਸੀਗਾ। ਆਲਮੋਸਟ ਸਾਡਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਅੱਜ ਦਾ, ਬਹੁਤ ਸੋਹਣਾ ਦਿਨ ਸੀਗਾ। ਬਾਬਾ ਜੀ ਬਹੁਤ ਵਧੀਆ ਦਿਨ ਲੈ ਕੇ ਆਏ ਸੀ। ਜੁਝਾਰ ਸਿੰਘ ਜੀ ਦਾ ਮੱਥਾ ਟੇਕਿਆ ਤੇ ਪਹਿਲੀ ਵਾਰ ਇਹਨੇ ਪਟਕਾ ਵੀ ਬੰਨ੍ਹ ਲਿਆ, ਬਹੁਤ ਵਧੀਆ ਲੱਗਿਆ ਸਾਨੂੰ ਸਾਰਿਆਂ ਨੂੰ, ਇਹਨੂੰ ਬੜਾ ਪਿਆਰ ਦਿੱਤਾ ਹਨਾ। ਤੇ ਹੁਣ ਚਲੋ ਟਾਈਮ ਕਾਫੀ ਹੋ ਚੁੱਕਿਆ ਗਾ, ਘੱਟੋ ਘੱਟ ਇੱਕ ਵੱਜ ਚੁੱਕਿਆ, ਥੋੜ੍ਹਾ ਸਮਾਂ ਗਾ ਤਾਂ ਸੌਂ ਜਾਈਏ ਤੇ ਇਸ ਤੋਂ ਬਾਅਦ ਕੱਲ੍ਹ ਨੂੰ ਫਿਰ ਆਪਾਂ ਵਾਪਸ ਜਾਣਾ ਗਾ। ਇੱਥੇ ਥੋੜ੍ਹਾ ਬਹੁਤ ਘੁੰਮ ਕੇ ਫਿਰ ਵਾਪਸ ਚੱਲਾਂਗੇ। ਤੁਹਾਡੀ ਖੰਘ ਹਾਲੇ ਤੱਕ ਲੋਟ ਨਹੀਂ ਹੋਈ ਹੈ ਨਾ? ਖੰਘ ਹਾਲੇ ਲੋਟ ਨਹੀਂ ਹੋਈ ਹਜੇ, ਇਹਨਾਂ ਨੇ ਸਵੇਰੇ ਆਪਦੇ ਫੇਵਰੇਟ ਫੂਡ ਖਾਣੇ ਆ। ਚਲੋ ਜੀ, ਤੇ ਗੁੱਡ ਨਾਈਟ ਸਾਰਿਆਂ ਨੂੰ ਬਾਈ, ਬਹੁਤ ਸਾਰਾ ਪਿਆਰ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਦੀਆਂ, ਠੀਕ ਹੈ, ਮਨੋਕਾਮਨਾਵਾਂ ਪੂਰੀਆਂ ਕਰਨ ਸਾਰਿਆਂ ਦੇ, ਜਿੰਨਿਆਂ ਦੇ ਵੀ ਕੰਮ ਆ ਜੋ ਮਿਹਨਤ ਕਰਦੇ ਆ, ਠੀਕ ਆ, ਉਹਨਾਂ ਨੂੰ ਤਰੱਕੀ ਮਿਲੇ ਬਾਈ, ਤੇ ਸਾਰਿਆਂ ਦਾ ਭਲਾ ਹਨਾ, ਸਰਬੱਤ ਦਾ ਭਲਾ। ਤੇ ਬਹੁਤ ਵਧੀਆ ਲੱਗਿਆ ਬਾਈ। ਚਲੋ ਮਿਲਦੇ ਹਾਂ ਆਪਾਂ ਹੁਣ ਨੈਕਸਟ ਵਲੌਗ ਦੇ ਵਿੱਚ, ਠੀਕ ਹੈ, ਨੈਕਸਟ ਵੀਡੀਓ ਦੇ ਨਾਲ। ਇਹ ਵਾਲੇ ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ, ਤੇ ਅੰਮ੍ਰਿਤਸਰ ਬਾਰੇ ਜ਼ਰੂਰ ਕਮੈਂਟ ਕਰਿਓ ਜਿੰਨੇ ਵੀ ਅੰਮ੍ਰਿਤਸਰ ਤੋਂ ਨੇ। Thank you, bye bye, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।